ਸਰਕਾਰੀ ਪ੍ਰਇਮਰੀ ਸਕੂਲ ਲੜਕੀਆਂ ਰੁੜਕਾ ਕਲਾਂ ਵਿਖੇ ਜੂਨ ਮਹੀਨੇ ਦੀਆਂ ਛੁੱਟੀਆਂ ਵਿੱਚ ਸਮਰ ਕੈਂਪ ਲਗਾਇਆ ਗਿਆ, ਜਿਸ ਵਿੱਚ ਸ਼ੌਰਿਆ ਮਾਰਸ਼ਲ ਆਰਟ ਸਪੋਰਟਸ ਅਕੈਡਮੀ ਗੁਰਾਇਆ ਦੇ ਸੀਨੀਅਰ ਕੋਚ ਜਸਮਾਨ ਵੱਲੋਂ ਬੱਚਿਆਂ ਨੂੰ ਕਰਾਟੇ ਦੀ ਕਲਾਸ ਲਗਾ ਕੇ ਸੈਲਫ ਡਿਫੈਂਸ ਬਾਰੇ ਜਾਣਕਾਰੀ ਦਿੰਦਿਆਂ ਮਾਪਿਆਂ ਨੂੰ ਕਿਹਾ ਕਿ ਸਾਨੂੰ ਆਪਣੇ ਬੱਚਿਆਂ ਨੂੰ ਖੇਡਾਂ ਵੱਲ ਜ਼ਰੂਰ ਲਿਆਉਣਾ ਚਾਹੀਦਾ ਹੈ। ਅੱਜ ਦੇ ਖਾਣ-ਪਾਨ ਨੂੰ ਦੇਖਦੇ ਹੋਏ ਆਪਣੇ ਬੱਚਿਆਂ ਨੂੰ ਸਰੀਰਕ ਕਸਰਤ ਜ਼ਰੂਰ ਕਰਾਓ, ਤਾਂ ਜੋ ਬੱਚਾ ਸਰੀਰਕ ਤੌਰ ਤੇ ਤੰਦਰੁਸਤ ਰਹੇ। ਇਸ ਮੌਕੇ ਸਕੂਲ ਮੁਖੀ ਬੂਟਾ ਰਾਮ ਜੀ ਨੇ ਕਿਹਾ, ਸਮਰ ਕੈਂਪ ਦੌਰਾਨ ਬੱਚਿਆਂ ਨੂੰ ਯੋਗਾ ਅਤੇ ਹੋਰ ਵੀ ਕਈ ਗਤੀਵਿਧੀਆਂ ਕਰਵਾਈਆਂ ਗਈਆਂ। ਇਸ ਮੌਕੇ ਸਕੂਲ ਮੁਖੀ ਬੂਟਾ ਰਾਮ ਅਤੇ ਸਕੂਲ ਸਟਾਫ ਮੌਜੂਦ ਰਹੇ।
ਸਰਕਾਰੀ ਪ੍ਰਇਮਰੀ ਸਕੂਲ ਰੁੜਕਾ ਕਲਾਂ ਕੁੜੀਆਂ ਵਿਖੇ ਬੱਚੇ, ਸਟਾਫ ਪਿਛਲੇ 10 ਦਿਨਾਂ ਤੋਂ ਸਮਰ ਕੈਂਪ ਲਗਾ ਰਿਹਾ ਹੈ। ਇਸ ਸਮਰ ਕੈਂਪ ਦੇ ਵਿੱਚ ਬੱਚਿਆਂ ਨੂੰ ਕਰਾਟੇ, ਯੋਗਾ ਤੇ ਹੋਰ ਸਮਰ ਕੈਂਪ ਦੀਆਂ ਗਤੀਵਿਧੀਆਂ ਕਰਵਾਈਆਂ ਗਈਆਂ। ਖਾਸ ਕਰ ਕਰਾਟੇ ਕਰਾਉਣ ਦੇ ਵਿੱਚ ਸ਼ੌਰਿਆ ਮਾਰਸ਼ਲ ਆਰਟ ਅਕੈਡਮੀ ਗੁਰਾਇਆ ਤੋਂ ਕੋਚ ਜਸਮਾਨ ਜੀ ਸਾਡੇ ਦਰਮਿਆਨ ਰੋਜ਼ਾਨਾ ਆਉਂਦੇ ਰਹੇ ਆ। ਅਸੀਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਬੱਚਿਆਂ ਨੂੰ ਇਸ ਮਾਰਸ਼ਲ ਆਰਟ ਤੋਂ ਜਾਣੂ ਕਰਵਾਇਆ। ਮੇਰੇ ਨਾਲ ਮੇਰਾ ਸਟਾਫ ਮੈਡਮ ਸੋਨੀਆ, ਸਰਬਜੀਤ, ਰਾਜਵਿੰਦਰ ਤੇ ਸਾਡੇ ਕੋਚ ਸਾਹਿਬ, ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ ਆ ਉਹਨਾਂ ਮਾਪਿਆਂ ਦਾ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਰੋਜ਼ ਸਕੂਲੇ ਭੇਜਿਆ ਤੇ ਬੱਚਿਆਂ ਨੂੰ ਕੁਝ ਨਵਾਂ ਸਿੱਖਣ ਲਈ ਮਿਲਿਆ। ਬੱਚਿਆਂ ਨੇ ਬਿਨਾਂ ਵਾਸਤੇ ਦੇ 10 ਦਿਨ ਗੁਜ਼ਾਰੇ ਆ। ਬੱਚੇ ਬੜੇ ਖੁਸ਼ ਸੀਗੇ, ਰੋਜ਼ ਕੰਮ ਕਰਦੇ ਸੀਗੇ ਆ ਕੇ, ਤੇ ਇਸ ਕੰਮ ਦੇ ਨਾਲ ਨਾਲ ਬੱਚਿਆਂ ਨੇ ਬਹੁਤ ਕੁਝ ਸਿੱਖਣ ਨੂੰ ਮਿਲਿਆ। ਸੋ ਅਸੀਂ ਇਹਨਾਂ ਸਾਰੀਆਂ ਸੰਸਥਾਵਾਂ ਦਾ, ਸਹਿਯੋਗੀ ਸੱਜਣਾਂ ਦਾ ਧੰਨਵਾਦ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਇਹ ਬੱਚੇ ਆਪਣੇ ਆਉਣ ਵਾਲੇ ਦਿਨਾਂ ਵਿੱਚ ਇਸ ਕੰਮ ਤੋਂ ਫਾਇਦਾ ਲੈਣਗੇ।